ਹੈਲੋ, ਹਾਂਜੀ, ਆ ਚਾਚਾ Virat Kohli ਜੀ ਗੱਲ ਕਰ ਰਹੇ ਆ ਜੀ? ਸਤਿ ਸ਼੍ਰੀ ਅਕਾਲ ਜੀ। ਆ ਮੈਂ ਨਾ ਐਕਚੁਅਲੀ ਤੁਹਾਡੀ ਰਿਸ਼ਤੇਦਾਰੀ 'ਚ ਆਉਂਦਾ, ਤੁਹਾਡੀ ਮਾਸੀ ਜੀ ਦੀ ਕੁੜੀ ਹੈਗੀ ਨਾ ਇੱਕ, ਹਾਂ ਹਾਂ ਜੀ, ਮੇਰਾ ਉਹਦੇ ਨਾਲ ਵਿਆਹ ਹੋਣਾ, ਮੈਂ ਮੰਗਿਆ ਜੀ। ਜੀ ਤੁਸੀਂ ਕਹਿ ਲਓ ਕਿ ਮੈਂ ਹੋਣ ਵਾਲਾ ਤੁਹਾਡਾ ਜਵਾਈ ਜਾਂ ਜੀਜਾ ਕਹਿ ਸਕਦੇ ਹੋ। ਭਾਜੀ ਗੱਲ ਇਸ ਤਰ੍ਹਾਂ ਕਿ ਆਪਾਂ ਨਾ ਤੁਹਾਨੂੰ ਤਿੰਨ ਜੂਨ ਨੂੰ ਸ਼ਾਮੀ ਸਾਢੇ ਸੱਤ ਵਜੇ ਮਿਲਣਾ ਬਾ। ਕੋਈ ਥੋੜ੍ਹੀ ਜਿਹੀ ਸ਼ਿਕਾਇਤ ਸੀ, ਕੋਈ ਗੱਲ ਗੁੱਲ ਕਰਨੀ ਸੀ ਤੁਹਾਡੇ ਨਾਲ। ਆਪਣਾ ਗਿਆਰਾਂ ਕੁ ਜਾਣੇ ਆਣੇ ਮੁੰਡੇ, ਉਹਦੇ ਵਿੱਚ ਆਪਣਾ ਇੱਕ ਸਰਪੰਚ ਵੀ ਹੋਣਾ ਮੁੰਡਾ, ਨਾਂ ਹੋਣਾ shreyasiyer ਕਰਕੇ। ਆਹੋ, ਸਾਊਥ ਇੰਡੀਆ ਦੇ ਵਿੱਚ ਪਹਿਲੋਂ ਰਹਿੰਦਾ ਹੁੰਦਾ ਸੀ, ਫਿਰ ਇੱਧਰ ਪੰਜਾਬ 'ਚ ਆ ਵਸਿਆ। ਉਹ ਮੁੰਡਾ ਵਧੀਆ ਸਰਪੰਚ ਬਣਾਇਆ, ਉਹ ਵੀ ਆਉਣਾ ਵਾ। ਆਹੋ, ਥੋੜ੍ਹੇ ਨਾਰਾਜ਼ ਸੀ, ਕਹਿੰਦੇ ਚਾਚਾ ਜੀ ਦੀ ਬੈਟਰੀ ਬੜੀ ਚਾਰਜ ਰਹਿੰਦੀ ਅੱਜ ਕੱਲ੍ਹ, ਥੋੜ੍ਹੀ ਨਾ ਆਪਾਂ ਸਹੀ ਕਰੀਏ। ਰਿਸ਼ਤੇਦਾਰੀ ਆ, ਫਿਰ ਤੁਹਾਡੇ ਨਾਲ ਪਿਆਰ ਵੀ ਆ। ਉਹ ਸਾਰੇ ਕਹਿੰਦੇ ਕਿ ਬੈਟਰੀ ਵੀ ਚਾਚਾ ਜੀ ਦੀ ਤਸ਼ਰੀਫ 'ਚ ਲੱਗੀ ਆ, ਜੇ ਫਟ ਗਈ ਤੇ ਤਸ਼ਰੀਫ ਤੁਹਾਡੀ ਕਿਸੇ ਕੰਮ ਦੀ ਨਹੀਂ ਰਹਿ ਜਾਣੀ, ਨਾ ਹੀ ਤੁਹਾਨੂੰ ਕਿਸੇ ਨੇ ਕਹਿਣਾ ਕਿ ਆਓ ਜੀ ਇੱਥੇ ਬੈਠੋ, ਤਸ਼ਰੀਫ ਆਪਣੀ ਇੱਥੇ ਰੱਖੋ, ਫਿਰ ਕਹਿ ਨਹੀਂ ਨਾ ਸਕਣਾ ਕਿਸੇ ਨੇ। ਆਹੋ, ਤੁਹਾਡੀ ਨਾ ਬੈਟਰੀ ਥੋੜ੍ਹੀ ਜਿਹੀ ਵਧੀ ਹੋਈ ਆ। ਆਹੋ, ਆਪਾਂ ਇਹੀ ਸੁਣਿਆ ਕਿ ਤੁਸੀਂ ਕਦੀ ਕਿਸੇ ਨਾਲ ਲੜਨ ਲੱਗ ਪੈਂਦੇ, ਕਦੀ ਕਿਸੇ ਨੂੰ ਕੁਛ ਬੋਲਣ ਲੱਗ ਪੈਂਦੇ, ਕਦੀ ਕੁਛ। ਉਹ ਤੁਹਾਨੂੰ ਹੁਣ ਆਪਾਂ ਥੋੜ੍ਹੀ ਜਿਹੀ ਠੰਡ ਪਾਉਣ ਲਈ ਆਉਣਾ, ਆਪਣਾ Sarpanch saab ਵੀ ਆਉਣਗੇ, ਆਪਾਂ ਸਾਰੇ ਵੀ ਆਵਾਂਗੇ। ਤੇ ਨਾ ਇੱਕ ਮੁੰਡਾ ਹੀ ਮੁਸ਼ੀਰ ਖਾਨ ਕਰਕੇ ਸ਼ਾਇਦ, ਉਹਨੂੰ ਤੁਸੀਂ ਕਿਤੇ ਪੁੱਠਾ ਸਿੱਧਾ ਬੋਲਤਾ ਹੋਣਾ ਕਿ ਪਾਣੀ ਪਿਆਉਣ ਵਾਲਾ। ਚਾਚਾ ਜੀ ਇੱਦਾਂ ਨਹੀਂ ਕਰੀ ਕਹੀਦਾ ਹੁੰਦਾ ਕਿਸੇ ਨੂੰ ਵੀ। ਇਹ ਨਾ ਹੋਵੇ ਕੱਲ੍ਹ ਨੂੰ ਉਹੀ ਮੁੰਡਾ ਤੁਹਾਡਾ ਜਵਾਈ ਬਣਿਆ ਹੋਵੇ, ਤੁਹਾਡੀ ਤੇ ਧੀ ਆ, ਬਾਅਦ ਵਿੱਚ ਉਹ ਮਸ਼ਹੂਰ ਹੋਇਆ ਹੋਵੇ, ਗੱਲਬਾਤ ਬਣੀ ਹੋਵੇ, ਉਹੀ ਤੁਹਾਡੇ ਘਰ ਦਾ ਜਵਾਈ ਬਣੇ, ਹੈਂ ਤੁਹਾਡੀ ਕੁੜੀ ਨੂੰ ਪਸੰਦ ਆ ਜੇ। ਨਹੀਂ, ਇੱਦਾਂ ਨਹੀਂ ਕਹੀਦਾ ਹੁੰਦਾ, ਨਾ ਜੀ ਨਾ, ਨਾ ਜੀ ਨਾ, ਨਾ ਨਾ। ਤੁਸੀਂ ਵੀ ਤਾਂ ਉੱਦਾਂ ਹੀ ਦੇ ਰਹੇ ਜੇ, ਹਨਾ, ਤੁਸੀਂ ਛੋਟੇ ਜਿਹੇ ਘਰ ਚੋਂ ਨਿਕਲੇ ਜੇ। ਹਾਂ, ਅੱਛਾ ਇੱਦਾਂ ਕਰਿਓ ਕਿ ਆਪਾਂ ਆਉਣਾ ਵਾ ਤੇ ਭਾਬੀ ਜੀ ਨੂੰ ਕਿਹੋ ਕਿ ਤਿੰਨ ਜੂਨ ਨੂੰ ਸਾਢੇ ਸੱਤ ਵਜੇ ਚਾਹ ਬਣਾ ਕੇ ਰੱਖੇ ਵਧੀਆ ਜੀ ਮਿੱਠੀ ਜੀ, ਤੇ ਪਕੌੜੇ ਤੇ ਵੇਸਣ, ਕਿਉਂਕਿ ਸ਼ਹਿਰ ਵਾਲੇ ਮੁੰਡਿਆਂ ਨੂੰ ਪਕੌੜੇ ਪਸੰਦ ਆ ਤੇ ਪਿੰਡ ਵਾਲਿਆਂ ਨੂੰ ਵੇਸਣ। ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਸੈੱਲ ਬਾਹਰ ਕੱਢਾਂਗੇ ਥੋੜ੍ਹੇ ਜਿਹੇ ਨਾ, ਤੁਹਾਡੀ ਜਿਹੜੀ ਐਨਰਜੀ ਬਹੁਤ ਤਾਂ ਹੋਣਾ। ਮੈਂ ਕਿਹਾ ਸਾਢੇ ਸੱਤ ਵਜੇ ਆਉਣਾ ਵਾ ਤੇ ਰਾਤੀ ਗਿਆਰਾਂ ਵਜੇ ਤੱਕ ਆਪਾਂ ਤੁਹਾਡਾ ਸਾਰਾ ਆਪਰੇਸ਼ਨ ਕਰਕੇ ਸੈੱਲ ਤੁਹਾਡੇ ਕੱਢ ਦੇਣੇ ਆ ਤੇ ਤੁਹਾਡਾ ਮੂੰਹ ਵੇਖਿਓ ਐਂ ਲਮਕਿਆ ਹੋਣਾ, ਤੁਸੀਂ ਪੂਛ ਚਿਤੜਾਂ ਲੈ ਕੇ ਤੇ ਭੱਜਣਾ ਅੱਗੇ। ਮੈਂ ਕਿਹਾ ਤੁਹਾਡਾ ਮੂੰਹ ਲਮਕਿਆ ਹੋਣਾ ਵਾ ਜਿੱਦਾਂ ਅਵਾਰਾ ਕੁੱਤੇ ਦੇ ਡਾਂਗਾਂ ਨਹੀਂ ਫਿਰਕੀਆਂ ਹੁੰਦੀਆਂ। ਹਾਂ ਬਸ ਬਸ ਬਸ, ਹਾਂਜੀ ਹਾਂਜੀ, ਚਾਚੀ ਨੂੰ ਕਹਿ ਦਿਓ, ਅਨੁਸ਼ਕਾ ਨੂੰ ਵੀ। ਚੰਗਾ ਜੀ, ਆਉਂਦੇ ਆ, ਤੁਹਾਡੇ ਸੈੱਲ ਕੱਢਦੇ ਆ ਤਿੰਨ ਜੂਨ ਸਾਢੇ ਸੱਤ ਵਜੇ।
有人。